ਬਾਈ ਜੀ ਦੇਖੋ, ਅੱਜ ਜੋ ਮੌਕੇ ਦੀ ਮੌਜੂਦਾ ਸਰਕਾਰ ਆ ਸੈਂਟਰ ਦੀ, ਉਹ ਲੋਕਾਂ ਤੇ ਧਰਮ ਦੇ ਨਾਂ ਤੇ ਵੋਟਾਂ ਇਕੱਠੀਆਂ ਕਰਨ ਹੋਏ ਤੇ ਲੱਗੀ ਹੋਈ ਹੈ, ਤਾਂ ਜੋ ਰਾਮ ਮੰਦਿਰ ਦਾ ਜੋ ਅੱਜ ਕੱਲ੍ਹ ਮੁੱਦਾ ਭਖਾਇਆ ਜਾ ਰਿਹਾ ਹੈ, ਇਸ ਦੇ ਵਿੱਚ ਧਰਮ ਤੇ ਰਾਜਨੀਤੀ ਕਰੀ ਜਾ ਰਹੀ ਹੈ। ਜੋ ਕਿਰਤੀ ਤੇ ਕਿਸਾਨ ਲੋਕ ਹਨ, ਉਹਨਾਂ ਦੇ ਹੱਕ ਖੋਹੇ ਜਾ ਰਹੇ ਹੈ ਤੇ ਇੱਕ ਸਾਨੂੰ ਲੱਗਦਾ ਵੀ ਪ੍ਰਾਈਵੇਟ ਦੌਰ ਦੇ ਵਿੱਚ ਜਿਹੜਾ ਹੈਗਾ ਕੰਪਨੀਆਂ ਦੇ ਹੱਥ ਜਿਹੜਾ ਆਪਣਾ ਦੇਸ਼ ਹੈ ਉਹ ਦਿੱਤਾ ਜਾ ਰਿਹਾ ਹੈ। ਤੇ ਅਸੀਂ ਆਪਣੀਆਂ ਜਿਹੜੀਆਂ ਮੰਗਾਂ ਰਹਿੰਦੀਆਂ ਨੇ ਜਾਂ ਇਹੋ ਜਿਹੇ ਮਾਰੂ ਕਾਨੂੰਨ ਸਾਡੇ ਤੇ ਲਾਗੂ ਕੀਤੇ ਜਾ ਰਹੇ ਨੇ, ਉਹਦੇ ਵਾਸਤੇ ਅਸੀਂ ਲਾਮਬੰਦੀ ਲਈ ਪਿੰਡ-ਪਿੰਡ ਦੇ ਵਿੱਚ ਜਾ ਰਹੇ ਹਾਂ, ਕਿਸਾਨਾਂ ਨੂੰ ਸੁਚੇਤ ਕਰਿਆ ਜਾ ਰਿਹਾ।
ਸਰਕਾਰ ਕੋਈ ਵੀ ਨਹੀਂ ਚੰਗੀ ਜੀ, ਕਿਹੜੀ ਵੇਖਣਾ ਚਾਹਾਂਗੇ? ਡੈਮੋਕ੍ਰੇਟਿਵ ਸਿਸਟਮ ਸਾਰਾ ਹੀ ਫੇਲ ਹੋਇਆ ਪਿਆ। ਅੱਜ ਮੋਦੀ ਦੱਬਣਾ ਚਾਹੁੰਦਾ ਸਭ ਨੂੰ, ਉਹ ਸਾਰਿਆਂ ਦੇ ਉੱਤੇ ਦਬਦਬਾ ਕਾਇਮ ਕਰ ਰਿਹਾ ਆਪੋ ਆਪਣਾ। ਇਸ ਕਰਕੇ ਸਰਕਾਰ ਕੋਈ ਨਹੀਂ ਚੰਗੀ। ਜਿਹੜੀਆਂ ਨੀਤੀਆਂ, ਜਿਹੜੀਆਂ ਸਵਾਮੀਨਾਥਨ ਦੀ ਰਿਪੋਰਟ ਹੈ, ਜਿਹੜੀ ਸਰਕਾਰ ਉਹ ਲਾਗੂ ਕਰੂਗੀ ਕਿਸਾਨਾਂ ਵਾਸਤੇ ਉਹ ਚੰਗੀ ਹੈ, ਸਾਰਿਆਂ ਵਾਸਤੇ ਚੰਗੀ ਹੈ, ਮੁਲਾਜ਼ਮਾਂ ਵਾਸਤੇ ਵੀ ਚੰਗੀ ਹੈ। ਕੋਈ ਵੀ ਸਰਕਾਰ ਆ ਜੇ ਉਹ ਠੀਕ ਹੈ। ਅੱਜ ਮੋਦੀ ਉਹ ਲਾਗੂ ਕਰਦੇ ਤਿੰਨ ਕਾਨੂੰਨਾਂ ਦੀ ਗੱਲ ਹੈ। ਅੱਜ ਉਹੀ ਗੱਲ ਜਿਹੜੀ ਕੀਤੀ ਸੀ ਜਾ ਕੇ 2 ਸਾਲ ਪਹਿਲਾਂ, ਕਿਸਾਨ ਸਾਰੇ ਸਾਡੇ ਬੈਠੇ ਰਹੇ ਉੱਥੇ ਜਾ ਕੇ, ਜਿਹੜੀ ਗੱਲ ਕੀਤੀ ਸੀ ਉਹ ਗੱਲ ਬਿਆਨ ਦੇ ਕੇ ਉੱਥੇ ਖੜ੍ਹੀ ਹੈ। ਉਦੋਂ ਗਾਂਹ ਉਹਦਾ ਕੁਛ ਨਹੀਂ ਹੋਇਆ, ਦੁਬਾਰੇ ਫੇਰ ਕਿਸਾਨਾਂ ਨੂੰ ਉੱਥੇ ਜਾਣਾ ਪੈ ਰਿਹਾ।
2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਆਗਾਜ਼ ਹੋ ਚੁੱਕਿਆ। ਹਰੇਕ ਪਾਰਟੀ ਦੇ ਵੱਲੋਂ ਆਪਣੇ ਆਪਣੇ ਕਮਰ ਕੱਸੇ ਕੱਸ ਲਏ ਗਏ ਨੇ। ਉੱਥੇ ਹੀ ਲੋਕਾਂ ਦੇ ਨਾਲ ਤੇ ਕਿਸਾਨਾਂ ਦੇ ਨਾਲ ਅੱਜ ਮੈਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ, ਲੋਕ ਸਭਾ ਚੋਣਾਂ ਨੇ, ਪੂਰੇ ਪੰਜਾਬ ਨਹੀਂ ਪੂਰੇ ਭਾਰਤ ਦੇ ਵਿੱਚ ਇਹ ਚੋਣਾਂ ਹੋਣੀਆਂ, ਉਸ ਨੂੰ ਲੈ ਕੇ ਕਿਸਾਨਾਂ ਦਾ ਕੀ ਕਹਿਣਾ ਹੈ ਤੇ ਕਿਸ ਤਰ੍ਹਾਂ ਦਾ ਉਹਨਾਂ ਨੂੰ ਚਿਹਰਾ ਪਸੰਦ ਹੈ ਤੇ ਕੀ ਉਹਨਾਂ ਦੀਆਂ ਮੰਗਾਂ ਨੇ ਜੋ ਮੰਗਾਂ ਲੈ ਕੇ ਸਰਕਾਰਾਂ ਦੇ ਅੱਗੇ ਰੱਖਦੇ ਹੁੰਦੇ ਨੇ। ਕਿਸਾਨ ਭਰਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵੀਰੇ, ਕੀ ਨਾਮ ਹੈ, ਕੀ ਕਹਿਣਾ ਚਾਹੋਗੇ ਜਿਹੜੀਆਂ ਲੋਕ ਸਭਾ ਚੋਣਾਂ ਆ ਰਹੀਆਂ 24?
ਮੈਂ ਅੰਗਰੇਜ਼ ਸਿੰਘ ਜੀ, ਇਕਾਈ ਪ੍ਰਧਾਨ ਪਿੰਡ ਕੌਣੀ, ਬਲਾਕ ਆਗੂ, ਬਲਾਕ ਦੋਦਾ।
ਕੀ ਕਹਿਣਾ ਚਾਹੋਗੇ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਤੇ ਲੰਮਾ ਸਮਾਂ ਤੁਸੀਂ ਵੀ ਸੰਘਰਸ਼ਾਂ ਦੇ ਰਾਹ ਤੇ ਰਹੇ ਹੋ, ਹੁਣ ਵੀ ਸੰਘਰਸ਼ ਤੇ ਹੋ, ਤੇ ਆਉਣ ਵਾਲੀ ਚੋਣਾਂ ਨੂੰ ਕਿਵੇਂ ਦੇਖਦੇ ਹੋ?
ਜਿਹੜੀਆਂ 2024 ਦਾ ਇਲੈਕਸ਼ਨ ਆ, ਉਸ ਦੇ ਮੱਦੇਨਜ਼ਰ ਹੀ ਇੱਕ ਤਰ੍ਹਾਂ ਜਿਸ ਤਰ੍ਹਾਂ ਹੁਣ ਸਾਡੇ ਆਗੂਆਂ ਦਾ ਬਿਆਨ ਆ ਵੀ ਹੁਣ ਲੋਹਾ ਗਰਮ ਆ, ਹੁਣ ਇਸ ਤੇ ਸੱਟ ਮਾਰੀ ਜਾਵੇ। ਜਿੰਨੀਆਂ ਵੀ ਸਾਡੀਆਂ ਦਿੱਲੀ ਅੰਦੋਲਨ ਦੌਰਾਨ ਰਹਿੰਦੀਆਂ ਮੰਗਾਂ ਸੀ, ਉਹਨਾਂ ਨੂੰ ਪੂਰੀਆਂ ਕਰਾਉਣ ਵਾਸਤੇ ਜੋ ਸਾਡਾ ਦਿੱਲੀ ਮੋਰਚਾ ਲੱਗ ਰਿਹਾ ਹੈ ਤੇ 2024 ਚ ਜਿਸ ਤਰ੍ਹਾਂ ਦੀ ਵੀ ਸਰਕਾਰ ਬਣਦੀ ਹੈ, ਕਿਸੇ ਪਾਰਟੀ ਦਾ ਸਾਨੂੰ ਕੋਈ ਮਤਲਬ ਨਹੀਂ ਗਾ। ਉਸ ਦੇ ਵਿੱਚ ਜੋ ਸਾਡੇ ਖੇਤੀ ਮਸਲੇ, ਸੰਪੂਰਨ ਕਰਜ਼ਾ ਮੁਕਤੀ ਕਿਸਾਨਾਂ ਤੇ ਮਜ਼ਦੂਰਾਂ ਦਾ, ਡਾਕਟਰ ਸਵਾਮੀਨਾਥਨ ਦੀ ਰਿਪੋਰਟ 50 C2+ 50% ਦੇ ਫਾਰਮੂਲੇ ਅਨੁਸਾਰ ਲਾਗੂ ਕਰਦੀ ਆ, WTO ਚੋਂ ਬਾਹਰ ਆਉਣ ਦੀ ਗੱਲ ਕਰਦੀ ਆ, ਉਸ ਤਰ੍ਹਾਂ ਦੀ ਸਰਕਾਰ ਜੇਕਰ ਇਸ ਤਰ੍ਹਾਂ ਦੀ ਆਵੇ ਤਾਂ ਬਹੁਤ ਵਧੀਆ ਗੱਲ ਆ, ਤੇ ਨਹੀਂ ਤਾਂ ਪ੍ਰੋਟੈਸਟ ਇਸ ਤਰ੍ਹਾਂ ਦੀ ਹੁੰਦੀ ਹੀ ਰਹਿਣਗੇ ਅਗਲੀ ਸਰਕਾਰ ਵਾਸਤੇ ਵੀ।
ਬਿਲਕੁਲ ਇਸ ਤਰ੍ਹਾਂ ਦੇ ਪ੍ਰੋਟੈਸਟ ਹੁੰਦੇ ਰਹਿਣਗੇ। ਹੋਰ ਵੀ ਨੇ। ਬਾਈ ਜੀ, ਸਵਾਲ ਤਾਂ ਮੇਰਾ ਇਹੀ ਆ, ਪਰ ਲੰਮਾ ਸਮਾਂ ਤੁਸੀਂ ਵੀ ਸੰਘਰਸ਼ ਦੇ ਰਾਹ ਤੇ ਰਹੇ ਹੋ, ਸਰਕਾਰਾਂ ਸੈਂਟਰ ਦੇ ਨਾਲ ਵੀ ਲੋਹਾ ਬਹੁਤ ਤਗੜਾ ਲਿਆ ਸੀ 2024 2020 ਦੇ ਵਿੱਚ, ਤੇ ਤਿੰਨ ਕਾਲੇ ਕਾਨੂੰਨ ਵਾਪਸ ਕਰਾਏ ਆ।
ਮੰਗਾਂ ਵੀ ਰਹਿੰਦੀਆਂ, ਪਰ ਕੁਝ ਮੰਗਾਂ ਮੰਨੀਆਂ ਜਾਂਦੀਆਂ ਸਰਕਾਰਾਂ ਦੇ ਵੱਲੋਂ ਤੇ ਕੁਝ ਮੰਗਾਂ ਰਹਿ ਜਾਂਦੀਆਂ, ਸੰਘਰਸ਼ ਕਰਕੇ ਕਰਾਉਣੀਆਂ ਪੈਂਦੀਆਂ ਸਿੱਧ। ਕੀ ਕਹਿੰਦੇ ਹੋ?
ਬਾਈ ਜੀ ਦੇਖੋ, ਅੱਜ ਜੋ ਮੌਕੇ ਦੀ ਮੌਜੂਦਾ ਸਰਕਾਰ ਆ ਸੈਂਟਰ ਦੀ, ਉਹ ਲੋਕਾਂ ਤੇ ਧਰਮ ਦੇ ਨਾਂ ਤੇ ਵੋਟਾਂ ਇਕੱਠੀਆਂ ਕਰਨ ਹੋਏ ਤੇ ਲੱਗੀ ਹੋਈ ਹੈ, ਤਾਂ ਜੋ ਰਾਮ ਮੰਦਿਰ ਦਾ ਜੋ ਅੱਜ ਕੱਲ੍ਹ ਮੁੱਦਾ ਭਖਾਇਆ ਜਾ ਰਿਹਾ ਹੈ, ਇਸ ਦੇ ਵਿੱਚ ਧਰਮ ਤੇ ਰਾਜਨੀਤੀ ਕਰੀ ਜਾ ਰਹੀ ਹੈ। ਜੋ ਕਿਰਤੀ ਤੇ ਕਿਸਾਨ ਲੋਕ ਹਨ, ਉਹਨਾਂ ਦੇ ਹੱਕ ਖੋਹੇ ਜਾ ਰਹੇ ਹੈ ਤੇ ਇੱਕ ਸਾਨੂੰ ਲੱਗਦਾ ਵੀ ਪ੍ਰਾਈਵੇਟ ਦੌਰ ਦੇ ਵਿੱਚ ਜਿਹੜਾ ਹੈਗਾ ਕੰਪਨੀਆਂ ਦੇ ਹੱਥ ਜਿਹੜਾ ਆਪਣਾ ਦੇਸ਼ ਹੈ ਉਹ ਦਿੱਤਾ ਜਾ ਰਿਹਾ ਹੈ। ਤੇ ਅਸੀਂ ਆਪਣੀਆਂ ਜਿਹੜੀਆਂ ਮੰਗਾਂ ਰਹਿੰਦੀਆਂ ਨੇ ਜਾਂ ਇਹੋ ਜਿਹੇ ਮਾਰੂ ਕਾਨੂੰਨ ਸਾਡੇ 'ਤੇ ਲਾਗੂ ਕੀਤੇ ਜਾ ਰਹੇ ਨੇ, ਉਹਦੇ ਵਾਸਤੇ ਅਸੀਂ ਲਾਮਬੰਦੀ ਲਈ ਪਿੰਡ ਪਿੰਡ ਦੇ ਵਿੱਚ ਜਾ ਰਹੇ ਹਾਂ। ਕਿਸਾਨਾਂ ਨੂੰ ਸੁਚੇਤ ਕਰਿਆ ਜਾ ਰਿਹਾ ਤਾਂ ਜੋ 13 ਫਰਵਰੀ ਨੂੰ ਇੱਥੋਂ ਜਿਹੜਾ ਨਾਨ ਪੋਲੀਟੀਕਲ ਮੋਰਚੇ ਵੱਲੋਂ ਐਲਾਨ ਕੀਤਾ ਗਿਆ, ਉਹਦੇ ਵਿੱਚ ਹਰ ਹਾਲਤ ਦੇ ਵਿੱਚ ਹਰੇਕ ਕਿਸਾਨ ਆਗੂ, ਹਰੇਕ ਕਿਸਾਨ ਮਜ਼ਦੂਰ ਵੀਰ ਇਸ ਦੇ ਵਿੱਚ ਜਿਹੜਾ ਸ਼ਮੂਲੀਅਤ ਕਰੇ ਤੇ ਵੱਧ ਤੋਂ ਵੱਧ ਇਸ ਸਰਕਾਰ ਲਈ ਲਾਮਬੰਦ ਹੋਵੇ।
ਸਰਕਾਰ ਲਈ ਲਾਮਬੰਦ ਹੋਵੇ, ਸਰਕਾਰ ਕੋਈ ਵੀ ਹੋਵੇ। ਜਿਵੇਂ ਇਹਨਾਂ ਨੇ ਕਿਹਾ ਕਿ ਜਿਹੜੀ ਵੀ ਉਹਨਾਂ ਦੀਆਂ ਮੰਗਾਂ ਨੇ ਉਹਨੂੰ ਲਾਗੂ ਕਰੇ ਤੇ ਉਹੀ ਇਹਨਾਂ ਨੂੰ ਸਰਕਾਰ ਪਸੰਦ ਆ। ਵੀਰੇ, ਕੀ ਕਹਿਣਾ ਚਾਹੋਗੇ? ਬਾਪੂ ਜੀ, ਤੁਸੀਂ ਉਮਰ ਹੰਢਾਈ ਆ, ਸਰਕਾਰਾਂ ਵੇਖੀਆਂ, ਸੈਂਟਰ ਦੀ ਹੋਵੇ ਭਾਵੇਂ ਸਟੇਟ ਦੀ ਹੋਵੇ, ਮੰਗਾਂ ਤਾਂ ਤੁਹਾਡੀਆਂ ਹੀ ਹੁੰਦੀਆਂ, ਲੋਕਾਂ ਵਾਸਤੇ ਤੁਸੀਂ ਲੜਦੇ ਹੋ, ਤੇ ਸੈਂਟਰ ਵਾਲੇ ਨੂੰ ਕਿਵੇਂ ਵੇਖਦੇ ਹੋ? ਹੁਣ 2024 ਨੂੰ ਲੈ ਕੇ ਹਰੇਕ ਪਾਰਟੀ ਆਪਦੀ ਕਮਰ ਕੱਸੇ ਕੱਸੀ ਜਾਂਦੀ ਵੀ ਅਸੀਂ ਜਿੱਤੀਏ, ਅਸੀਂ ਆਪਦੇ ਵੋਟ ਬੈਂਕ ਨੂੰ ਵਧਾਈਏ।
ਵੇਖੋ ਜੀ, ਅਸੀਂ ਤਾਂ ਇਹੋ ਹੀ ਆਂਹਦੇ ਆ ਕਿ ਜੋ ਸਰਕਾਰਾਂ ਆਉਣ, ਉਹ ਜੋ ਫੈਸਲੇ ਲੈਣ, ਉਹ ਕਿਸਾਨ ਪੱਖੀ ਹੋਣ, ਮਜ਼ਦੂਰ ਪੱਖੀ ਹੋਣ, ਜਿਸ ਦਾ ਕਿ ਹਰ ਇੱਕ ਨੂੰ ਲਾਭ ਹੋਣਾ ਇੱਕ ਕਾਨੂੰਨੀ ਅਧਿਕਾਰ ਵੀ ਹੈ। ਸੋ ਅਸੀਂ ਜਿਵੇਂ ਪਹਿਲਾਂ ਤੋਂ ਹੀ ਲੜਦੇ ਆ ਰਹੇ ਹਾਂ 1981-82 ਤੋਂ, ਜਦੋਂ ਸਾਡੀ ਸੁਰਤ ਸੰਭਲੀ ਹੈ। ਤੁਸੀਂ ਬਹੁਤ ਵਧੀਆ ਸਵਾਲ ਵੀ ਕੀਤਾ। ਅਸੀਂ 81-82 ਤੋਂ ਹੀ ਇਹਨਾਂ ਦੇ WTO ਆਇਆ ਜਾਂ ਉਦੋਂ ਜਿਹੜੇ ਵੀ ਕਾਨੂੰਨ ਆਏ ਜੋ ਮਾਰੂ ਸੀ ਸਾਡੇ ਲਈ, ਸਾਡੇ ਉਦੋਂ ਜੋ ਵੀ ਉਦੋਂ ਚੱਲ ਰਹੀਆਂ ਇਹ ਐਜੀਟੇਸ਼ਨਾਂ ਬਹੁਤ ਸਾਰੀਆਂ ਚੱਲੀਆਂ, ਜਿਵੇਂ ਬਿਜਲੀ ਬੋਰਡ ਦੇ ਮੁਲਾਜ਼ਮਾਂ ਨੇ ਵੀ ਬਹੁਤ ਸਾਰਾ ਸਹਿਯੋਗ ਦਿੱਤਾ। ਹੁਣ ਜੋ ਅੱਗੇ ਚੱਲ ਰਿਹਾ ਕੰਮ, ਉਹ ਸਾਨੂੰ ਉਮੀਦ ਆ ਵੀ ਸਾਡੀ ਜੋ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਅਸੀਂ ਬਹੁਤ ਵੱਡੀ ਪੱਧਰ ਦੇ ਉੱਤੇ ਸਾਡੇ ਕਿਸਾਨ ਵੀਰਾਂ ਨੇ, ਜੋ ਹਰਿਆਣਾ ਦੇ ਆਗੂ ਨੇ, ਉਹਨਾਂ ਨੇ ਵੀ ਸਾਨੂੰ ਬਹੁਤ ਵੱਡਾ ਸਮਰਥਨ ਦਿੱਤਾ ਹੈ। ਉਹ ਅੱਗੇ ਲੱਗ ਕੇ ਸਾਡੇ ਜਾ ਰਹੇ ਹੈ। ਸਾਨੂੰ ਉਹਨਾਂ ਨੇ ਪੂਰਾ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਤੁਹਾਡੀ ਅਗਵਾਈ ਕਰਾਂਗੇ। ਬਾਕੀ ਹੋਰ ਵੀ ਸਾਨੂੰ ਇਹ ਖੁਸ਼ੀ ਦੀ ਗੱਲ ਹੈ ਕਿ ਸਾਡੇ ਭਾਰਤ ਦੀਆਂ ਜਿੰਨੀਆਂ ਵੀ 76 ਤੋਂ ਉੱਤੇ ਜਥੇਬੰਦੀਆਂ ਸਾਨੂੰ ਮਿਲ ਚੁੱਕੀਆਂ, ਉਹਨਾਂ ਦਾ ਸਮਰਥਨ ਮਿਲ ਚੁੱਕਿਆ ਵੱਖ-ਵੱਖ ਸਟੇਟਾਂ ਦੇ ਵਿੱਚੋਂ। ਸਭ ਤੋਂ ਵੱਧ ਜੇ ਸਾਨੂੰ ਸਮਰਥਨ ਮਿਲਿਆ ਤਾਂ 22 ਤਾਮਿਲਨਾਡੂ ਦੀਆਂ ਜੋ ਕਿਸਾਨ ਜਥੇਬੰਦੀਆਂ ਉੱਥੇ ਬਣੀਆਂ, ਜਿਨ੍ਹਾਂ ਨੇ ਵੱਖ-ਵੱਖ ਅਹੁਦਿਆਂ 'ਤੇ ਕੰਮ ਕਰਨਾ ਹੈ। ਸੋ ਸਾਡਾ ਇਸ ਦਾ ਮਕਸਦ ਇਹੀ ਹੈ ਕਿ ਅਸੀਂ ਆਪਣੇ ਜੋ ਵੀ ਕਿਸਾਨੀ ਮੰਗਾਂ ਹਨ ਜਾਂ ਮਜ਼ਦੂਰਾਂ ਦੀਆਂ ਮੰਗਾਂ ਹਨ, ਜਿਸ ਤਰ੍ਹਾਂ ਕਿ ਉਹਦੇ ਵਿੱਚ ਹੋਰ ਬਹੁਤ ਸਾਰੀਆਂ ਐਡ ਕੀਤੀਆਂ ਵੀ 10,000 ਰੁਪਈਆ 50 ਸਾਲ ਤੋਂ ਉੱਪਰ ਸਾਡੇ ਹਰੇਕ ਕਿਸਾਨ ਨੂੰ, ਮਜ਼ਦੂਰ ਨੂੰ ਪੈਨਸ਼ਨ ਮਿਲੇ, ਉਹ ਵੀ ਅਸੀਂ ਇੱਕ ਹੋਰ ਮੈਂ ਐਡ ਕੀਤੀ ਹੈ ਮੰਗ ਵੱਡੀ ਵੀ ਉਹਨੂੰ 50 ਸਾਲ ਦੇ ਉੱਤੋਂ ਬਾਅਦ ਦੇ ਵਿੱਚ ਪੈਨਸ਼ਨ ਮਿਲੇ। ਹੋਰ ਵੀ ਬਹੁਤ ਸਾਰੀਆਂ ਮੰਗਾਂ ਜੋ ਕਿ ਵਿਸਤਾਰ ਦੇਣ ਦੀ ਕਾਫੀ ਲੋੜ ਹੈ ਤੇ ਕਾਫੀ ਟਾਈਮ ਚਾਹੀਦਾ ਆਪਾਂ ਨੂੰ।
ਬਿਲਕੁਲ, ਕਾਫੀ ਟਾਈਮ ਚਾਹੀਦਾ। ਮੰਗਾਂ ਤਾਂ ਉਹੀ ਨੇ, ਜਾਇਜ਼ ਨੇ, ਪਰ ਕੇਂਦਰ ਦੀ ਸਰਕਾਰ ਕੋਈ ਵੀ ਆ ਜੇ, ਉਹ ਕਿਸਾਨਾਂ ਦੇ ਵੱਲੋਂ ਸੰਘਰਸ਼ ਤਾਂ ਕਰਨਾ ਹੀ ਪੈਂਦਾ। ਕਿਸਾਨ ਅੰਕਲ, ਜਿਹੜੀ ਸੰਘਰਸ਼ ਤਾਂ ਤੁਸੀਂ ਰਾਹ ਫੜਿਆ ਮੰਗਾਂ ਨੂੰ ਮੰਨਣ ਨੂੰ, ਹੁਣ ਤੁਸੀਂ ਦੁਬਾਰਾ ਜਾ ਰਹੇ ਹੋ ਸੰਘਰਸ਼ ਦੇ ਰਾਹ ਤੇ, 13 ਤਰੀਕ ਨੂੰ ਫਿਰ ਦਿੱਲੀ ਵੱਲ ਕੂਚ ਹੈ। ਸਾਰੇ ਭਾਰਤ ਦੇ ਵਿੱਚੋਂ 70 ਤੁਸੀਂ ਦੱਸ ਰਹੇ ਹੋ ਜਥੇਬੰਦੀਆਂ ਤੁਹਾਡਾ ਸਾਥ ਦੇ ਰਹੀਆਂ, ਹਰਿਆਣਾ ਅੱਗੇ ਲੱਗ ਕੇ ਜਾ ਰਿਹਾ। ਇੱਕ ਸਾਲ ਤਾਂ 20 ਤੋਂ ਲੈ ਕੇ 21 ਤੱਕ, ਨਵੰਬਰ 21 ਤੱਕ ਆਪਾਂ ਬਾਰਡਰਾਂ ਤੇ ਰਹੇ ਹਾਂ ਦਿੱਲੀ ਦੇ। ਹੁਣ ਵੀ ਬਾਰਡਰਾਂ ਤੇ ਰਹਿਣਾ ਜਾਂ ਦਿੱਲੀ ਦੇ ਅੰਦਰ ਜਾਣਾ?
ਚਲੋ, ਜਿੱਥੇ ਵੀ ਸਾਨੂੰ ਕੋਈ ਸਰਕਾਰ ਰੋਕੂਗੀ, ਉਹ ਤਾਂ ਸਾਡੀ ਜੋ ਵੀ ਸੂਬਾ ਕਮੇਟੀਆਂ ਉਹ ਸਾਨੂੰ ਜਿਵੇਂ ਅੱਗੇ ਵੇ ਬਣਾ ਕੇ ਦੇਣਗੀਆਂ, ਅਸੀਂ ਉਸੇ ਤਰ੍ਹਾਂ ਹੀ ਕਰਾਂਗੇ। ਉਹਦੇ ਵਿੱਚ ਅਸੀਂ ਪਿੰਡ ਇਕਾਈਆਂ ਵਾਲੇ ਜਾਂ ਕੋਈ ਜ਼ਿਲ੍ਹਾ ਲੈਵਲ 'ਤੇ ਅਸੀਂ ਉਹਦਾ ਕੋਈ ਤੁਹਾਨੂੰ ਨਹੀਂ ਦੱਸ ਸਕਦੇ, ਕਿਉਂਕਿ ਇਹ ਸੂਬਾ ਲੈਵਲ ਦਾ ਕੰਮ ਹੈ।
ਬਿਲਕੁਲ, ਨੌਜਵਾਨ ਵੀ ਇੱਥੇ ਨੇ, ਮੌਜੂਦ ਨੇ। ਵੀਰੇ, ਕੀ ਕਹਿਣਾ ਚਾਹੋਗੇ ਤੁਸੀਂ ਵੀ ਹੈਗਾ ਨੌਜਵਾਨੀ ਦੇ ਵਿੱਚ ਗਾਂਹ ਤੁਸੀਂ ਵੀ ਖੇਤੀਬਾੜੀ ਦੇ ਕਿੱਤੇ ਨੂੰ ਜਾਂ ਕੋਈ ਜੌਬ ਦੇ ਕਿੱਤੇ ਨੂੰ ਅਪਣਾਉਂਦੇ ਹੋ, ਤਾਂ 2024 ਦੀਆਂ ਚੋਣਾਂ ਦੇ ਵਿੱਚ ਕਿਵੇਂ ਦੇਖਦੇ ਹੋ, ਆਉਣ ਵਾਲੀ ਸਰਕਾਰ ਕਿੱਦਾਂ ਦੀ ਹੋਣੀ ਚਾਹੀਦੀ ਹੈ?
ਆਉਣ ਵਾਲੀ ਸਰਕਾਰ ਆ ਨਾ ਜੀ ਜਿਹੜੀ, ਇਹ ਕਿਸਾਨ ਪੱਖੀ ਹੋਣੀ ਚਾਹੀਦੀ ਹੈ। ਵਾਅਦੇ ਤਾਂ ਬਹੁਤ ਵੱਡੇ ਵੱਡੇ ਸਰਕਾਰਾਂ ਕਰਦੀਆਂ, ਪਰ ਇਹਨਾਂ 'ਤੇ ਖਰੇ ਨਹੀਂ ਉਤਰਦੀਆਂ। ਅਤੇ ਵੱਧ ਤੋਂ ਵੱਧ ਜਿਹੜਾ ਕਿਸਾਨ ਜਥੇਬੰਦੀ ਦਾ ਆਪਾਂ ਨੂੰ ਸਾਥ ਦੇਣਾ ਚਾਹੀਦਾ, ਦਿੱਲੀ ਜਾਣਾ ਚਾਹੀਦਾ ਅਤੇ ਜੋ ਕਿਸਾਨ ਆਗੂਆਂ ਦਾ ਫੈਸਲਾ ਹੋਊਗਾ ਉਹੀ ਅਟੱਲ ਮੰਨਣਾ ਚਾਹੀਦਾ ਅਤੇ ਕਿਸਾਨਾਂ ਦੇ ਪਿੱਛੇ ਰਹਿਣਾ ਚਾਹੀਦਾ ਆਪਾਂ ਨੂੰ।
ਬਿਲਕੁਲ, ਕੀ ਕਰਦੇ ਹੋ ਹੁਣ ਇਸ ਟਾਈਮ?
ਖੇਤੀਬਾੜੀ। ਹਾਂਜੀ।
ਖੇਤੀਬਾੜੀ ਕਰਦੇ ਹੋ। ਕਹਿੰਦੇ ਮੋਦੀ ਸਰਕਾਰ ਜੇ ਸੈਂਟਰ ਕਹਿ ਦਈਏ ਸਰਕਾਰ ਹੈ ਕਿ ਕਿਸਾਨਾਂ ਦੇ ਹੱਕ ਦੇ ਲਈ ਬਹੁਤ ਫੈਸਲੇ ਲੈ ਰਹੀ ਹੈ, ਚਾਹੇ ਕੁਛ ਵੀ ਕਿਸਾਨਾਂ ਨੂੰ 6000 ਰੁਪਏ ਸਾਲ ਦੇ ਵਿੱਚ ਦੇਣਾ, ਉਹਨਾਂ ਦੇ ਖਾਤਿਆਂ 'ਚ ਪਾਉਣਾ।
ਇਹ 6000 ਤੋਂ ਕੁਛ ਵੀ ਨਹੀਂ ਜੀ, ਖਰਚੇ ਬਹੁਤ ਹੋ ਜਾਂਦੇ ਕਿਸਾਨ ਦੇ। ਅਤੇ ਫਸਲਾਂ ਦੇ ਰੇਟ ਵੀ ਜਿਹੜੇ ਸਵਾਮੀਨਾਥਨ ਦੀ ਰਿਪੋਰਟ ਹੈ ਉਹਦੇ ਹਿਸਾਬ ਨਾਲ ਦੇਣੇ ਚਾਹੀਦੇ।
ਬਿਲਕੁਲ, ਨੌਜਵਾਨ ਹੈ, ਖੇਤੀਬਾੜੀ ਕਰਦਾ ਹੈ, ਕਹਿੰਦਾ ਹੈ ਕਿ ਫਸਲਾਂ ਦੇ ਰੇਟ ਆ ਸਵਾਮੀਨਾਥਨ ਰਿਪੋਰਟ ਦੇ ਹਿਸਾਬ ਨਾਲ ਲਾਗੂ ਹੋਣੇ ਚਾਹੀਦੇ। ਹੋਰ ਵੀ ਕਿਸਾਨ ਨੇ, ਭਰਾਵਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਪੂ ਜੀ, ਕੀ ਕਹਿਣਾ ਚਾਹੋਗੇ, ਤੁਸੀਂ ਵੀ ਸੰਘਰਸ਼ ਤੇ ਹੋ?
ਅਸੀਂ ਤਾਂ ਜੀ ਇਹ ਆਨੇ ਆ ਵੀ ਕਿਸਾਨ ਬਹੁਤ ਕਰਜ਼ੇ ਥੱਲੇ ਆ, ਠੀਕ ਆ ਜੀ, ਬਿਮਾਰੀਆਂ ਬਹੁਤ ਆ, ਕਿਸਾਨ ਤੋਂ ਪੂਰਾ ਨਹੀਂ ਆਇਆ ਜਾਂਦਾ ਵੀ ਸਰਕਾਰ ਸਹੀ ਰੇਟ ਦੇ।
ਬਿਲਕੁਲ, ਸਰਕਾਰ ਸਹੀ ਰੇਟ ਦੇਵੇ। ਅੰਗਰੇਜ਼ੀ ਤੁਹਾਡੇ ਤੋਂ ਜਾਣਨਾ ਚਾਹੂੰਗਾ, ਮੰਗਾਂ ਤੁਸੀਂ ਰੱਖੀਆਂ, ਕੋਈ ਵੀ ਸਰਕਾਰ ਆਵੇ, ਚਾਹੇ ਕਿਸੇ ਮਰਜ਼ੀ ਪਾਰਟੀ ਦੀ ਆ ਜਾਏ, ਮੰਗਾਂ ਤੁਹਾਡੀਆਂ ਲਾਜ਼ਮੀ ਹੋਣਗੀਆਂ, ਲੇਕਿਨ ਕਈ ਵਾਰੀ ਇੱਦਾਂ ਹੁੰਦਾ ਕਿ ਤੁਹਾਨੂੰ ਸੰਘਰਸ਼ਾਂ ਦੇ ਰਾਹ 'ਤੇ ਉਤਰਨਾ ਪੈਂਦਾ, ਜਿਵੇਂ ਹੁਣ ਤੁਸੀਂ ਚਾਹ ਰਹੇ ਹੋ।
ਉਤਰਨਾ ਪੈਂਦਾ ਜੀ, ਜੇਕਰ ਸਰਕਾਰ ਨੇ ਫਿਰ ਵੀ ਮੰਗਾਂ ਨਾ ਪੂਰੀਆਂ ਕੀਤੀਆਂ, ਫੋਕੇ ਵਾਅਦੇ ਕੀਤੇ, ਜਿਸ ਤਰ੍ਹਾਂ BJP ਦੀ ਗੌਰਮੈਂਟ ਜਦੋਂ 2014 ਦੇ ਵਿੱਚ ਆਈ ਸੀ, ਉਹਨਾਂ ਨੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨ ਦੀ ਗੱਲ ਮੰਗ ਵਾਅਦਾ ਕੀਤਾ ਸੀ ਕਿ ਲਾਗੂ ਕਰਾਂਗੇ, ਪਰ ਉਸ ਚੀਜ਼ ਉੱਤੇ ਖਰੀ ਨਹੀਂ ਉਤਰੀ। MSP ਦਾ ਜੋ ਗਰੰਟੀ ਕਾਨੂੰਨ ਸੀ, ਇਹਨਾਂ ਨੇ ਜਦੋਂ ਦਿੱਲੀ ਸਾਨੂੰ ਧਰਨੇ ਦੇ ਉੱਪਰੋਂ ਉਠਵਾਇਆ ਸੀਗਾ 2021 ਦੇ ਵਿੱਚ, ਜਦੋਂ ਤਿੰਨ ਕਾਨੂੰਨ ਵਾਪਸ ਲਏ ਸੀ, ਉਦੋਂ ਵੀ ਇਹ ਗੱਲ ਆਖੀ ਸੀ ਵੀ MSP ਦਾ ਗਰੰਟੀ ਕਾਨੂੰਨ ਅਸੀਂ ਬਣਾਵਾਂਗੇ ਤੇ ਬਿਜਲੀ ਸੋਧ ਬਿੱਲ ਨੂੰ ਅਸੀਂ ਲਾਗੂ ਨਹੀਂ ਕਰਾਂਗੇ। ਪਰ ਨਾ ਤਾਂ ਇਹਨਾਂ ਨੇ MSP ਦਾ ਗਰੰਟੀ ਕਾਨੂੰਨ ਬਣਾਇਆ ਤੇ ਬਿਜਲੀ ਸੋਧ ਐਕਟ ਲਾਗੂ ਕਰਤਾ, ਜੋ ਆਪਣੇ ਸਾਹਮਣੇ ਚਿੱਪ ਵਾਲੇ ਮੀਟਰਾਂ ਦੇ ਰੂਪ ਦੇ ਵਿੱਚ ਆ ਚੁੱਕਿਆ ਹੈ। ਚਿੱਪ ਵਾਲਾ ਮੀਟਰ ਇੱਕ ਇਸ ਤਰ੍ਹਾਂ ਦੀ ਤੁਹਾਨੂੰ ਇੱਕ ਉਦਾਹਰਨ ਦੇਵਾਂ ਵੀ 2016 ਦੇ ਵਿੱਚ ਜੀਓ ਨੇ ਆਪਾਂ ਨੂੰ ਨੈੱਟ ਫ੍ਰੀ ਦਿੱਤਾ ਸੀਗਾ। ਅੱਜ ਉਸ ਚੀਜ਼ ਦੇ ਆਪਾਂ ਇੰਨੇ ਗੁਲਾਮ ਹੋ ਚੁੱਕੇ ਹਾਂ, ਇੰਨੇ ਹੀ ਗੁਲਾਮ ਹੋ ਚੁੱਕੇ ਹਾਂ ਵੀ ਅੱਧੀ ਰਾਤ ਨੂੰ 12 ਵਜੇ ਵੀ ਆਪਣਾ ਨੈੱਟ ਪੈਕ ਖਤਮ ਹੁੰਦਾ ਤਾਂ ਆਪਾਂ ਨੂੰ 12 ਵਜੇ ਹੀ ਰਿਚਾਰਜ ਕਰਾਉਣਾ ਪੈਂਦਾ। ਅਤੇ ਤੁਸੀਂ ਆਹ ਚਿੱਪ ਵਾਲੇ ਮੀਟਰਾਂ ਦਾ ਹੌਲੀ ਹੌਲੀ ਹਾਲ ਦੇਖਿਓ, ਰਾਤ ਨੂੰ 12 ਵਜੇ ਲਾਈਟ ਚਲੀ ਗਈ ਤਾਂ ਆਪਾਂ ਨੂੰ 12 ਵਜੇ ਹੀ ਰਿਚਾਰਜ ਕਰਾਉਣਾ ਪਊਗਾ। ਅਤੇ ਆਪਣਾ ਜਿਸ ਤਰ੍ਹਾਂ ਪਹਿਲਾਂ 30 ਦਿਨਾਂ ਦਾ ਹਫ਼ਤਾ ਮਹੀਨਾ ਹੁੰਦਾ ਸੀਗਾ, ਫਿਰ 28 ਦਿਨਾਂ ਦਾ ਹੋ ਗਿਆ, ਹੁਣ ਕਈ ਕੰਪਨੀਆਂ ਨੇ 24 ਦਿਨਾਂ ਦਾ ਵੀ ਪੈਕ ਕਰਤੇ, ਸਿਰਫ ਉਹਨੂੰ ਮਹੀਨੇ 'ਚ ਹੀ ਗਿਣਿਆ ਜਾਂਦਾ ਅਤੇ ਕੀਮਤ ਉਹਦੀ ਉਨੀ ਹੀ। ਇਸ ਤਰ੍ਹਾਂ ਹੀ ਇਹ ਜਿਹੜਾ ਬਿਜਲੀ ਸੋਧ ਐਕਟ ਆ, ਇਹ ਸਿਰਫ ਤੇ ਸਿਰਫ ਆਪਣੇ ਖਪਤਕਾਰਾਂ ਵਾਸਤੇ ਨਹੀਂ, ਜਿੰਨਾ ਵੀ ਮੁਲਾਜ਼ਮ ਵਰਗ ਪਾਵਰਕਾਮ ਦਾ ਜਾਂ ਦੂਸਰੀਆਂ ਸਟੇਟਾਂ ਦੇ ਇਲੈਕਟ੍ਰੀਸਿਟੀ ਬੋਰਡ ਆ ਉਹਨਾਂ ਦਾ, ਉਹਨਾਂ ਵਾਸਤੇ ਬਹੁਤ ਮਾਰੂ ਹੈ। ਕਿਉਂਕਿ ਇਹ ਤਾਂ ਸਰਕਾਰ ਕਹਿੰਦੀ ਆ ਵੀ ਸਸਤੀ ਲੇਬਰ ਪੈਦਾ ਕਰਨੀ ਆ, ਛੋਟੇ ਜ਼ਿਮੀਂਦਾਰਾਂ ਨੂੰ ਖਤਮ ਕਰਕੇ ਉਹਨਾਂ ਨੂੰ ਖੇਤੀ ਚੋਂ ਕੱਢ ਕੇ ਲੇਬਰ ਕਲਾਸ ਬਣਾਉਣਾ। ਪਰ ਲੇਬਰ ਕਲਾਸ ਕਦੋਂ ਰਹੂਗੀ? ਡਰਾਈਵਰਲੈਸ ਗੱਡੀਆਂ ਆ ਰਹੀਆਂ, ਡਰਾਈਵਰਲੈਸ ਟਰੱਕ ਆ ਰਹੇ ਆ, ਰੋਬੋਟਿਕ ਤਕਨੀਕਾਂ ਆ ਰਹੀਆਂ, ਰੋਬੋਟ ਆਪਰੇਸ਼ਨ ਕਰ ਰਹੇ ਆ। ਸਾਨੂੰ ਤਾਂ ਮੇਰੇ ਖਿਆਲ 'ਚ ਇਹੋ ਜਿਹਾ ਟਾਈਮ ਵੀ ਆਉਣਾ ਕਿ ਵੀ ਡਾਕਟਰਾਂ ਦੀ ਜ਼ਰੂਰਤ ਵੀ ਨਹੀਂ ਪੈਣੀਗੀ, ਰੋਬੋਟ ਨੇ ਸਭ ਕੁਝ ਕਰਨਾ। ਅਤੇ ਆਪਾਂ ਕੀ ਕਰਾਂਗੇ? ਜਿਹੜੇ ਕਹਿੰਦੇ ਸਿਰਫ ਤੇ ਸਿਰਫ ਸਾਨੂੰ ਦੋ ਹੱਥ ਚਾਹੀਦੇ ਆ ਲੇਬਰ ਕਰਨ ਵਾਸਤੇ, ਲੇਬਰ ਕਰਾਉਣਗੇ ਕਿੱਥੋਂ? ਜਿਹੜਾ ਸਕਿੱਲਡ ਬੰਦਾ ਉਹੀ ਕਾਮਯਾਬ ਹੋਊਗਾ, ਦੂਸਰਾ ਤਾਂ ਬਸ ਖਤਮ ਆ। ਐਂ ਕਹ ਲਓ ਵੀ ਕਹਿ ਦਿੰਦੇ ਅਸੀਂ ਤਾਂ ਕੋਈ ਗੱਲ ਨਹੀਂ, ਸਾਰੇ ਟਿਫਨ ਵਾਲੇ ਹੋ ਜਾਂਗੇ, ਬਹੁਤ ਵਧੀਆ ਗੱਲ ਆ। ਪਰ ਟਿਫਨ ਚੱਕਣਾ, ਜਿਹੜੇ ਚੱਕਦੇ ਆ ਵਿਚਾਰੇ ਆਪਣੇ ਬੱਚੇ ਬਾਹਰ ਜਾ ਕੇ ਟਿਫਨ ਚੱਕਦੇ, ਤੀਜੇ ਤੀਜੇ ਦਿਨ ਦੀ ਰੋਟੀ ਖਾਂਦੇ ਆ, ਉਹਨਾਂ ਨੂੰ ਪੁੱਛੋ ਟਿਫਨ ਕਿਵੇਂ ਚੱਕਿਆ ਜਾਂਦਾ। ਉਹਨਾਂ ਦੇ ਦੋ ਹੱਥ ਚੱਲਦੇ ਆ, ਦੋ ਜੇਕਰ ਉਹ 2 ਦਿਨ ਵਿਹਲੇ ਬੈਠ ਜਾਣ ਤਾਂ ਉਹ ਭੁੱਖੇ ਮਰ ਜਾਣਗੇ। ਅਤੇ ਇੱਥੇ ਆਪਾਂ ਨੂੰ ਐਂ ਹੁੰਦਾ ਵੀ ਬਹੁਤ ਵੱਡਾ ਪਿੰਡ ਦੇ ਵਿੱਚ ਟੌਰ ਕੱਢ ਕੇ ਕਹਿੰਦੇ ਵੀ ਸਾਡੇ ਬੱਚੇ ਬਾਹਰ ਗਏ ਆ, ਸਾਡੇ ਵਰਗਾ ਕੌਣ ਆ। ਇੱਥੋਂ ਤੱਕ ਕਿ PR settle ਬੰਦੇ ਵੀ ਵਿਚਾਰੇ ਕਈ ਇਹੋ ਜਿਹਾ ਔਖਾ ਟਾਈਮ ਪਾਸ ਕਰਦੇ ਆ। ਠੀਕ ਆ, ਚਲੋ ਉਹ ਡਾਲਰਾਂ ਨੂੰ ਆਪਾਂ ਰੁਪਈਆਂ ਦੇ ਵਿੱਚ ਕਨਵਰਟ ਕਰਦੇ ਆ ਤੇ ਇੱਥੇ ਆਪਾਂ ਨੂੰ ਲੱਗਦਾ ਵੀ ਬਹੁਤ ਵੱਡੀ ਰਕਮ ਬਣ ਗਈ, ਪਰ ਜੇ ਉਹਨਾਂ ਡਾਲਰਾਂ ਨੂੰ ਡਾਲਰਾਂ ਦੇ ਵਿੱਚ ਹੀ ਖਰਚ ਕਰਨਾ ਹੋਵੇ ਤਾਂ ਉਹਨਾਂ ਦੇ ਹੱਥ ਪੱਲੇ ਆਪਣੀ 500 ਰੁਪਏ ਦਿਹਾੜੀ ਤੋਂ ਵੀ ਘੱਟ ਹੈ।
ਬਿਲਕੁਲ, 500 ਰੁਪਏ ਦੀ ਦਿਹਾੜੀ ਤੋਂ ਵੀ ਘੱਟ ਆ। ਬਾਈ ਜੀ, ਕੀ ਕਹਿਣਾ ਚਾਹੋਗੇ, ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ, ਕਿਹੋ ਜਿਹੀ ਸਰਕਾਰ ਵੇਖਣਾ ਚਾਹੋਗੇ?
ਸਰਕਾਰ ਕੋਈ ਵੀ ਨਹੀਂ ਚੰਗੀ ਜੀ, ਕਿਹੜੀ ਵੇਖਣਾ ਚਾਹਾਂਗੇ?
ਡੈਮੋਕ੍ਰੇਟਿਵ ਸਿਸਟਮ ਸਾਰਾ ਹੀ ਫੇਲ ਹੋਇਆ ਪਿਆ। ਅੱਜ ਮੋਦੀ ਦੱਬਣਾ ਚਾਹੁੰਦਾ ਸਭ ਨੂੰ, ਉਹ ਸਾਰਿਆਂ ਦੇ ਉੱਤੇ ਦਬਦਬਾ ਕਾਇਮ ਕਰ ਰਿਹਾ ਆਪੋ ਆਪਣਾ। ਇਸ ਕਰਕੇ ਸਰਕਾਰ ਕੋਈ ਨਹੀਂ ਚੰਗੀ। ਜਿਹੜੀਆਂ ਨੀਤੀਆਂ, ਜਿਹੜੀਆਂ ਸਵਾਮੀਨਾਥਨ ਦੀ ਰਿਪੋਰਟ ਹੈ ਜਿਹੜੀ ਸਰਕਾਰ ਉਹ ਲਾਗੂ ਕਰੂਗੀ ਕਿਸਾਨਾਂ ਵਾਸਤੇ ਉਹ ਚੰਗੀ ਹੈ, ਸਾਰਿਆਂ ਵਾਸਤੇ ਚੰਗੀ ਹੈ, ਮੁਲਾਜ਼ਮਾਂ ਵਾਸਤੇ ਵੀ ਚੰਗੀ ਹੈ। ਕੋਈ ਵੀ ਸਰਕਾਰ ਆ ਜੇ ਉਹ ਠੀਕ ਹੈ। ਅੱਜ ਮੋਦੀ ਉਹ ਲਾਗੂ ਕਰਦੇ ਤਿੰਨ ਕਾਨੂੰਨਾਂ ਦੀ ਗੱਲ ਹੈ। ਅੱਜ ਉਹੀ ਗੱਲ ਜਿਹੜੀ ਕੀਤੀ ਸੀ ਜਾ ਕੇ 2 ਸਾਲ ਪਹਿਲਾਂ, ਕਿਸਾਨ ਸਾਰੇ ਸਾਡੇ ਬੈਠੇ ਰਹੇ ਉੱਥੇ ਜਾ ਕੇ, ਜਿਹੜੀ ਗੱਲ ਕੀਤੀ ਸੀ ਉਹ ਗੱਲ ਬਿਆਨ ਦੇ ਕੇ ਉੱਥੇ ਖੜ੍ਹੀ ਹੈ। ਉਦੋਂ ਅਗਾਂਹ ਉਹਦਾ ਕੁਛ ਨਹੀਂ ਹੋਇਆ, ਦੁਬਾਰੇ ਫੇਰ ਕਿਸਾਨਾਂ ਨੂੰ ਉੱਥੇ ਜਾਣਾ ਪੈ ਰਿਹਾ। ਅੱਗੇ 750, 775 ਕਿਸਾਨਾਂ ਦੀਆਂ ਸ਼ਹੀਦੀਆਂ ਹੋਈਆਂ ਉੱਥੇ। ਆਹ ਸਾਰੇ ਕਿਸਾਨ ਜਿਹੜੇ ਆ, ਸਾਰਿਆਂ ਦਾ ਸਹਿਯੋਗ ਹੈ ਇਹਨਾਂ ਦਾ। ਕਿੰਨਾ ਅੱਜ ਦੇਖੋ ਖਰਚਾ ਹੋ ਰਿਹਾ ਕਿਸਾਨ ਦਾ, ਅਤੇ ਫਿਰ ਕਿਸਾਨ ਉੱਠ ਕੇ ਦੁਬਾਰਾ ਦਿੱਲੀ ਨੂੰ 13 ਤਰੀਕ ਨੂੰ ਚੱਲਿਆ। ਤੁਸੀਂ ਆਪ ਵੇਖ ਲਓ ਕਿਹੜੀ ਸਰਕਾਰ ਚੰਗੀ ਹੈ। ਪਹਿਲਾਂ ਸ਼ੁਰੂ ਤੋਂ ਲੈ ਕੇ 1952 53 ਤੋਂ ਲੈ ਕੇ ਜਦੋਂ ਦੇ ਇਹ ਸਿਸਟਮ ਬਣਿਆ ਸਾਰਾ, ਉਦੋਂ ਤੋਂ ਲੈ ਕੇ ਸਾਰੀਆਂ ਸਰਕਾਰਾਂ ਇਹਦੇ ਵਿੱਚ ਲਪੇਟੇ 'ਚ ਆਈਆਂ। ਕੋਈ ਸਰਕਾਰ ਨਹੀਂ ਚੰਗੀ ਕਿਸਾਨ ਵਾਸਤੇ ਤਾਂ। ਪਰ ਜੇ ਅੱਜ ਮੋਦੀ ਸਰਕਾਰ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਹੈ ਉਹ ਲਾਗੂ ਕਰ ਦਿੰਦੀ ਹੈ ਤਾਂ ਬਹੁਤ ਵਧੀਆ। ਸਾਨੂੰ ਕੋਈ ਸਰਕਾਰ ਅੱਜ ਸਾਨੂੰ ਤਾਂ ਮਤਲਬ ਨਹੀਂ ਹੁੰਦਾ ਕੋਈ। ਪਰ ਜਿਹੜੇ ਹਾਲਾਤ ਅੱਜ ਬਣੇ ਪਏ ਆ, ਬਾਹਰਲੀਆਂ ਸਟੇਟਾਂ 'ਚੋਂ ਜਿਹੜੀ ਕਣਕ ਝੋਨਾ ਪੰਜਾਬ 'ਚ ਆਉਂਦਾ, ਪਤਾ ਹੀ ਸਭ ਨੂੰ ਕਿਉਂ ਆਉਂਦਾ, ਕਿਉਂਕਿ ਉੱਥੇ MSP ਹੈ ਨਹੀਂ ਗੀ। ਇੱਥੇ ਟਿਕੀ ਹੋਈ ਹੈ ਤਾਂ ਇੱਧਰ ਨੂੰ ਆਉਂਦੇ ਆ, ਇੱਥੋਂ ਵੀ ਤੋੜ ਰਹੇ ਆਉਣ ਵਾਲੇ ਸਮੇਂ 'ਚ। ਜੇ ਇੱਥੇ ਉਹੀ ਕਣਕ 1200 ਤੇ 2200 ਵਾਲੀ ਆ ਗਈ ਤਾਂ ਇੱਥੇ ਵੀ ਉਹੀ ਹਾਲਾਤ ਹੋ ਜਾਣੇ ਆ। ਇਸ ਕਰਕੇ ਅਸੀਂ ਜਿਹੜਾ ਅੱਜ ਸਾਰਾ ਇਹ ਪ੍ਰੋਗਰਾਮ ਸ਼ੁਰੂ ਕੀਤਾ ਹੈ, ਟਰੈਕਟਰ ਮਾਰਚ ਹੈ, ਵੀ ਲੋਕਾਂ ਨੂੰ ਜਗਾਉਣ ਵਾਸਤੇ ਵੀ ਜਿਹੜੀ ਇਹ MSP Punjab ਵਿੱਚ ਚੱਲ ਰਹੀ ਹੈ ਕਿਤੇ ਇਹ ਵੀ ਨਾ ਟੁੱਟ ਜਾਵੇ, ਆਪਾਂ ਇਹਨੂੰ ਬਹਾਲ ਰੱਖੀਏ। 2200 ਵਾਲੀ ਕਣਕ ਕਿਤੇ ਸਾਡੀ ਵੀ 1200 ਤੇ ਨਾ ਆ ਜੇ, ਇਸ ਕਰਕੇ ਸਾਰਾ ਕੁਝ ਸ਼ੁਰੂ ਕੀਤਾ ਹੋਇਆ ਹੈ।
ਬਿਲਕੁਲ, ਕਿਸਾਨਾਂ ਦਾ ਕਹਿਣਾ ਹੈ ਕਿ ਸਰਕਾਰ ਕੋਈ ਵੀ ਆ ਜਾਏ, ਜੇਕਰ ਉਹਨਾਂ ਦੀਆਂ ਮੰਗਾਂ, ਚਾਹੇ ਕਿਸਾਨ ਹੋਣ, ਵਪਾਰੀ ਵਰਗ ਹੋਵੇ ਜਾਂ ਫਿਰ ਮੁਲਾਜ਼ਮ ਵਰਗ ਹੋਵੇ, ਉਹਨਾਂ ਦੀਆਂ ਮੰਗਾਂ ਨੂੰ ਮੰਨਦੀ ਹੈ ਤਾਂ ਸਰਕਾਰ ਉਹਨਾਂ ਦੇ ਲਈ ਵਧੀਆ ਹੀ ਹੋਵੇਗੀ। ਗਿੱਦੜਬਾਹਾ ਤੋਂ ਅਸ਼ਫਾਕ ਢੁੱਡੀ, Punjab Tak.